ਸੋਨਾਲੀਕਾ ਚੱਲਣ ਲੱਗ ਰਿਹਾ ਬਾਈ ਆਪਣੇ, ਉਹ ਉੱਧਰ ਚੱਲੀ ਜਾਂਦਾ। ਉਹ ਜਾਂਦਾ ਫੋਰਡ ਆਪਣੇ ਵਾਲਾ ਦਾ, ਸਰਬੀ ਵਾਲਾ ਸਪਲੈਂਡਰ ਖੜਾ। 3600 ਫੋਰਡ ਬਾਈ, ਫੋਰਡ ਦੇ ਫੁਕਾਰੇ ਉੱਤੇ ਲਾ ਲਈ ਜੱਟ ਨੇ। ਯਾਰ ਹੈਗਾ ਥੋੜਾ ਜਿਹਾ ਛੇਤੀ ਭਰ ਦਿੰਦਾ 855 ਟਰਾਲੀ, ਨਾਲੇ ਪਿੰਡ ਦੇ ਲਵੀ ਹੈਗਾ ਸਾਰਾ, ਅੱਧਾ ਕਿਲੋਮੀਟਰ ਵੀ ਨਹੀਂ ਹੈਗਾ। 56 ਬਹੁਤ ਛੇਤੀ ਟਰਾਲੀ ਭਰਦਾ, ਨਿਊ ਮਾਡਲ। ਜਿਹੜਾ ਸਰਬੀ ਦੀ ਗੱਲ ਉਹੀ ਆਪਣਾ ਸਰਬੀ ਵਾਲਾ ਹੀ ਹੈ ਵੀ, ਉਹੀ ਲਾਤਾ ਆਪਣੇ ਵੀ, ਕਹਿੰਦੇ ਅਸੀਂ ਉਹ ਕਰਾਂਗੇ ਤੂੜੀ ਤੁਹਾਡੀ ਵੀ। ਓਕੇ ਭਾਈ ਕਰ ਦੋ। ਇੱਧਰ ਸੋਨਾਲੀਕਾ ਚੱਲਣ ਲੱਗ ਰਿਹਾ ਭਾਂਤੀ ਕਾ। ਲਓ ਵੀ ਆ ਗਏ 3600 ਲੈ ਕੇ ਘਰੇ ਬਈ। ਘਰੇ ਪਹਿਲਾਂ ਇੱਕ ਟਰਾਲੀ ਲਾਈ ਪਈ ਤੀ, ਦੂਜੀ ਟਰਾਲੀ ਆ ਗਈ ਤੇ ਲੇਬਰ ਵਾਲੇ ਮੁੰਡੇ ਵੀ ਇੱਧਰ ਖੜੇ ਨੇ ਸਾਈਡ ਤੇ। ਤੇ 3600 ਫੋਰਡ ਆ ਬਈ, ਫੋਰਡ ਦੇ ਫੁਕਾਰੇ ਤਾਂ ਸੁਣਦੇ ਹੋ ਤੁਸੀਂ, ਪੁਰਾਣਾ ਖੁੰਡ ਹੈਗਾ ਫੋਰਡ। ਕੋਈ ਸੱਜਣੋ, ਸਵੇਰੇ ਸਵੇਰੇ ਜਾਂਦੇ ਹੈਗੇ ਤੇਲ ਲੈਣ ਤੇ ਸੂਰਜ ਵੀ ਚੜ੍ਹ ਗਈ ਟਿੱਕੀ। ਤੇ ਬਾਈ ਸਵੇਰੇ ਸਵੇਰੇ ਠੰਡੀ ਹਵਾ। ਆਹ ਸੜਕ ਤੇ ਸਭ ਨਾਲੋਂ ਵੱਧ ਦਰਖਤ ਨੇਗੇ। ਦੱਸੋ ਇਹ ਸੰਗਰੂਰ ਜ਼ਿਲ੍ਹੇ ਦਾ ਕਿਹੜਾ ਪਿੰਡ ਹੈ, ਕਿੱਧਰ ਨੂੰ ਜਾਂਦੀ ਹੈਗੀ ਸੜਕ। ਤੇ ਤੇਲ ਲੈਣ ਜਾਂਦੇ ਆ ਬਈ, ਡੀਜ਼ਲ। ਤੂੜੀ ਕਰਦੇ ਆ ਅੱਜ, ਡੀਜ਼ਲ ਲੈ ਕੇ ਫੇਰ ਵਾਪਸ ਆਉਂਦੇ ਆ ਘਰੇ। ਆਨੰਦ, ਸੁਬਾ ਸੁਬਾ ਆਨੰਦ, ਠੰਡੀ ਠੰਡੀ ਆਕਸੀਜਨ। ਆਹਾ, ਆਨੰਦ ਲਿਆ ਕਰੋ, ਸਵੇਰੇ ਉੱਠਿਆ ਕਰੋ ਸੁਨੇਹਾ ਬਾਈ, ਠੰਡੀ ਹਵਾ ਬਹੁਤ ਚੱਲਦੀ ਹੁੰਦੀ ਹੈ ਸਵੇਰੇ ਸਵੇਰੇ। ਆ ਗਿਆ ਸ਼ੈਲਰ, ਦੇਖ ਸਕਦੇ ਹੋ, ਸ਼ੈਲਰ ਆ ਗਿਆ, ਸ਼ੈਲਰ। ਦੇਖੋ ਬਈ, ਨੌਜਵਾਨ ਵਾਕਿੰਗ ਕਰਦਾ ਹੋਇਆ ਜਾ ਰਿਹਾ ਹੈਗਾ। ਚੜ੍ਹ ਗਏ ਬਈ ਵੱਡੇ ਰੋਡ ਪੱਟੀ ਵਾਲੇ। ਹਾਂਜੀ, ਪਹੁੰਚ ਗਏ ਆਪਾਂ, ਟੱਪੇ ਬਈ ਆਪਾਂ ਕਣਕਵਾਲ। ਤੇ ਅੱਗੇ ਤੁਸੀਂ ਦੇਖੋਗੇ ਗੁਰੂ ਘਰ, ਬਹੁਤ ਵੱਡਾ ਗੁਰੂ ਘਰ ਹੈਗਾ ਇਹ। ਇੱਥੇ ਬਹੁਤ ਸ਼ਰਧਾ ਨਾਲ ਲੋਕ ਆਉਂਦੇ ਨੇਗੇ ਤੇ ਮੇਲਾ ਵੀ ਬਹੁਤ ਵੱਡੀ ਤਾਦਾਦ 'ਚ ਭਰਦਾ ਗਾ। ਦੇਖ ਸਕਦੇ ਹੋ ਤੁਸੀਂ, ਗੁਰੂ ਘਰ ਬਹੁਤ ਸੋਹਣਾ ਬਣਾਇਆ ਗਿਆ ਗਾ ਤੇ ਦਰਵੇਸ਼ ਆਪਣੇ ਨਾਲ ਨਾਲ ਜਾ ਰਿਹਾ ਸੀ। ਲਓ ਵੀ, ਸਾਹਮਣੇ ਆ ਗਿਆ petrol pump, petrol pump, petrol pump. Petrol pump ਤੇ ਪਾਵਾਂਗੇ ਤੇਲ, ਕਰਾਂਗੇ ਬੇਲ। ਲਓ ਵੀ, ਪੰਪ ਦੀ ਨੋਜ਼ਲ ਹੈ ਜਿਹੜੀ, ਉਹ ਬੋਤਲ 'ਚ ਨਹੀਂ ਪੈ ਰਹੀ ਸੀ, ਨਾ ਪਹਿਲੀ ਦੀ 5 ਲੀਟਰ ਵਾਲੇ ਗੈਲਨ 'ਚ। ਫਿਰ ਬਾਈ ਨੇ ਜੁਗਾੜ ਅੰਦਰੋਂ ਚੱਕ ਕੇ ਲਿਆਂਦਾ ਤੇ ਜੱਟ ਜੁਗਾੜੀ ਹੁੰਦੇ ਨੇ ਬਈ, ਜੱਟਾਂ ਦਾ ਮੁੰਡਾ ਇਹ ਲੱਗਿਆ ਹੋਇਆ ਪੈਟਰੋਲ ਪੰਪ ਤੇ ਕਣਕ ਵੱਲ। ਤੇ ਬਾਈ ਨੇ ਬਈ ਸਿਰੇ ਹੀ ਜੁਗਾੜ ਲਾਤਾ ਤੇ ਪੀਪਣੀ ਜਿਹੀ ਲਿਆਂਦੀ ਇੱਕ, ਉਹਦੇ ਨਾਲ ਤੇਲ ਪਾਈ ਜਾਂਦਾ ਗਾ। ਗੱਲਬਾਤ ਓਕੇ ਹੋਈ ਪਈ ਆ ਬਈ। ਬਹੁਤ ਬਹੁਤ ਧੰਨਵਾਦ, ਬਾਈ ਨੇ ਪਾਤਾ ਤੇਲ। ਉਹ ਵੀ ਪਵਾ ਕੇ ਡੀਜ਼ਲ ਤੁਰ ਪਏ ਆਪਾਂ। ਤੇ ਉੱਥੇ ਬਾਈ ਖੜਾ ਸੀ ਇੱਕ ਪੈਟਰੋਲ ਪੰਪ ਤੇ, ਕਹਿੰਦਾ ਵੀਡੀਓ ਕਾਹਤੋਂ ਬਣਾ ਰਿਹਾ ਬਾਈ? ਮਖਾਂ ਬਾਈ ਵੀਡੀਓ ਬਣਾ ਰਹੇ ਆਂਗੇ, ਬਲੌਗ ਬਣਾਉਂਦੇ ਆਂਗੇ ਆਪਾਂ। ਤੇ ਕਹਿੰਦਾ, ਡਰ ਗਿਆ ਉਹ। ਮਖਾਂ ਬਾਈ ਤੇਰੇ ਤਾਂ ਹੱਥਾਂ ਦੀ ਆ ਰਹੀ ਹੈਗੀ। ਉਹ ਜੁਗਾੜ ਲਾਉਂਦੇ ਸੀ ਕੋਈ, ਜੁਗਾੜ ਨਾਲ ਤੇਲ ਪਾਇਆ ਸੀ, ਤੁਹਾਨੂੰ ਪਤਾ ਹੀ ਆ। ਲਓ ਵੀ, ਉਸੇ ਰਸਤੇ ਆਪਾਂ ਵਾਪਸ ਆ ਗਏ ਤੇ 5-7 ਮਿੰਟਾਂ ਦੇ ਵਿੱਚ ਘਰ ਨੂੰ ਵਗ ਜਾਂਗੇ ਤੇ ਫੇਰ ਪਾਉਣਾ ਗਾ ਸਕਾਊਟ 'ਚ ਜਾ ਕੇ ਤੇਲ। ਤੇ ਆਹ ਦੇਖੋ ਨਹਿਰ ਆ ਰਹੀ ਹੈ, ਆਪਣੇ ਪਿੰਡ ਜਾਂਦੀ ਹੈਗੀ। ਤੇ ਘਰ ਘਰ ਗੱਲਾਂ ਹੁੰਦੀਆਂ ਨੇ ਬਈ ਸਵਰਾਜ ਦੀਆਂ। ਆਹ ਖੜਾ ਗਾ ਝੋਟਾ, ਕਹਿੰਦੇ ਵਿਕਣਾ ਨਹੀਂ ਗਾ, ਘਰ ਘਰ ਖੜਾ ਗਾ। ਆ ਮਿੱਠੂ ਕਿੱਧਰ ਬਿਠਾ ਰੱਖਿਆ ਹੈ? ਹਾਂ, ਛੱਜੂ ਦਾ ਯਾਰ ਹੈ। ਮਸਾਂ ਚੱਕੀ ਆ, ਮਸਾਂ ਸਕਾਊਟ ਨੇ। ਦੋ ਵਾਰੀ ਬੰਦ ਹੋ ਗਿਆ। 75,000 ਦਾ ਹੀ ਹੈ। ਲਓ ਬਈ, ਮੰਡੀ ਚ ਆ ਕੇ ਦੀ ਝਾਰ ਲੱਗ ਰਿਹਾ ਬਈ। ਮੰਡੀ ਅੱਧੀ ਪਚੱਧੀ ਜੀ ਰਹਿ ਗਈ ਤੇ ਅੱਧੀ ਚੱਕੀ ਗਈ, ਟਰਾਲਿਆਂ ਨੇ ਖਿੱਚਤੀ ਪਈ, ਟਰਾਲੇ ਤੇ ਟਰਾਲਾ ਆ ਰਿਹਾ ਸੀਗਾ ਤੇ ਬਹੁਤ ਛੇਤੀ ਚੱਕਤੀ। ਗੱਲ ਕਰ ਇਸ ਵਾਰੀ ਬਈ ਬੰਦੇ ਬਹੁਤ ਘੱਟ ਤੀ ਦੁਕਾਨਾਂ ਦੇ ਉੱਤੇ ਤੇ ਝਾਰ ਝਰਾਈਏ ਦਾ ਬਹੁਤ ਸਿਸਟਮ ਔਖਾ ਤੀ ਤੇ ਬਾਹਰੋਂ ਲੇਬਰ ਨਹੀਂ ਆਈ ਯੂਪੀ ਐਮਪੀ ਵਾਲੀ। ਇੱਧਰ ਬੰਤਾ ਭੰਗੂ ਜੀ ਬੈਠੇ ਨੇ, ਨਾਲ ਜਗਸੀਰ ਭੰਗੂ ਜੀ ਬੈਠੇ ਨੇ, ਗੱਲਾਂ ਬਾਤਾਂ ਵਾਰਤਾਲਾਪ ਕਰ ਰਹੇ ਨੇ। ਕੋਈ ਲੱਗਦਾ ਉਲਝੇ ਪਏ ਨੇ, ਕੋਈ ਕੰਮ ਕਰਦੇ ਹੋਣੇ ਇਹ। ਆ ਜਾ ਤੂੰ, ਮੋਟਰਸਾਈਕਲ ਚੱਕ ਲਿਆ। ਫਿਰ ਪਾਣੀ ਨਹੀਂ ਹੈਗਾ।
ਪਾਣੀ ਦਾ ਦੇਖਾ, ਸਾਈਡ ਤੇ ਵਾਧੂ।
ਹੈਂ?
ਮੈਂ ਭਰ ਲੈਣਾ ਬੋਤਲ ਤਾਂ।
ਤੂੰ ਕਿੱਥੋਂ ਲਿਆਇਆ ਬਰਫ਼?
ਅੱਛਾ, ਉੱਥੋਂ ਲਿਆਏਗਾ। ਮੈਂ ਤਾਂ ਉਹ ਲਿਆ ਯਾਰ ਬਰਫ਼।
ਹੈਂ?
ਜੇ ਬਰਫ਼ ਪਾਉਣੀ ਉਹ ਚ ਪਾ ਲੈ।
ਹੈਗੀ ਆ?
ਹਾਂ।
ਹਾਂ, ਮੈਂ ਭਰ ਲਿਆ।
ਲੱਗ ਰਿਹਾ ਬਾਈ ਤੂੜੀ ਕਰਨ, 55 ਮਾਰਦਾ ਫਰਾਟੇ। ਸਰਬੀ ਵਾਲਾ 8 3478 ਆ, 3478। ਚੱਲੀ ਜਾਂਦਾ 855 ਸਰਬੀ ਵਾਲਾ। ਤੇ ਇੱਧਰ ਰੋਟੀ ਰਾਟੀ ਖਾ ਕੇ ਵਗ ਗਿਆ ਬਈ ਮੁੰਡਾ ਇੱਕ, ਡਰਾਈਵਰ ਬਦਲੂਗਾ ਹੁਣ। ਰੋਟੀ ਰਾਟੀ ਖਾ ਕੇ ਵਗ ਗਿਆ ਬਾਈ। ਆ ਪਈ ਆ ਰੋਟੀ। 855 ਬਾਈ, 3478 ਵਾਲਾ ਝੋਟਾ ਇਹ। ਜਿਪਸੀ ਤੇ ਆਈਂ ਸੋਹਣਿਆ, ਤੇਰਾ ਬੁਲਟ ਜਗਾ ਦੂ ਪਿੰਡ ਸਾਰਾ। ਲਓ ਬਾਈ ਭਰਤੀ, 30 ਮਿੰਟਾਂ ਚ ਭਰਤੀ। ਆ ਗਿਆ ਸਕਾਟ।